ਇੱਕ ਰੂਹ ਕੰਬਾਊ ਵਾਰਦਾਤ ਸਾਹਮਣੇ ਆਈ, ਜਿੱਥੇ ਇੱਕ ਮਾਂ ਨੇ ਹੀ ਆਪਣੇ ਮਾਸੂਮ ਛੋਟੇ ਜਿਹੇ 6-7 ਸਾਲ ਦੇ ਬੱਚੇ ਦੀ ਜਾਨ ਲੈ ਲਈ। ਬਠਿੰਡਾ ਤੋਂ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਹਰੇਕ ਦਾ ਦਿਲ ਕੰਬ ਗਿਆ, ਜਦੋਂ ਪਤਾ ਲੱਗਿਆ ਕਿ ਮਾਂ ਨੇ ਆਪਣੇ ਹੱਥਾਂ ਦੇ ਨਾਲ ਇੱਕ ਨਹੀਂ ਸਗੋਂ ਕਈ ਵਾਰ ਕੀਤੇ ਅਤੇ ਉਸ ਸਮੇਂ ਇਸ ਬੱਚੇ ਦੀ ਜਾਨ ਲਈ ਗਈ ਜਦੋਂ ਘਰ ਦੇ ਵਿੱਚ ਸਾਰੇ ਹੀ ਜਾਣੇ ਮੌਜੂਦ ਸਨ। ਇਹ ਕਲਯੁਗੀ ਮਾਂ ਦਾ ਕਾਰਾ ਬਠਿੰਡਾ ਦੇ ਵਿੱਚ ਵਾਪਰਿਆ ਸੀ ਅਤੇ ਇਸ ਮਾਂ ਦਾ ਨਾਮ ਹੈ ਰਾਜਵੀਰ ਕੌਰ। ਇਸ ਦਾ ਪਤੀ ਧਰਮਿੰਦਰ ਸਿੰਘ ਅਤੇ ਉਸ ਦਾ ਪੁੱਤ ਹਰਕਿਰਤ ਸਿੰਘ ਉਰਫ ਹੈਰੀ। 6 ਤੋਂ 7 ਸਾਲ ਦੀ ਉਮਰ ਦਾ ਇਹ ਬੱਚਾ, ਜੋ ਕਿ ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਸੀ, ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਮਾਂ ਉਸ ਨੂੰ ਨਵ੍ਹਾਉਣ ਦੇ ਲਈ ਲੈ ਕੇ ਜਾ ਰਹੀ ਹੈ ਜਾਂ ਫਿਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਰੇ ਜਾਣੇ ਉਸ ਸਮੇਂ ਘਰ ਦੇ ਵਿੱਚ ਸੀ। ਪਤੀ ਉਸ ਸਮੇਂ ਆਪਣੀ ਗੱਡੀ ਸਾਫ਼ ਕਰ ਰਿਹਾ ਸੀ, ਬਾਕੀ ਦੇ ਪਰਿਵਾਰਕ ਜੀਅ ਵੀ ਘਰ ਦੇ ਵਿੱਚ ਹੀ ਆਪਣੇ ਆਪਣੇ ਕੰਮ ਲੱਗੇ ਹੋਏ ਸਨ। ਪਰ ਇਸੇ ਹੀ ਦਰਮਿਆਨ ਇਹ ਮਾਂ, ਜਿਹਦਾ ਨਾਮ ਰਾਜਵੀਰ ਕੌਰ ਹੈ, ਆਪਣੇ ਪੁੱਤ ਨੂੰ ਚੱਕਦੀ ਹੈ ਅਤੇ ਨਵ੍ਹਾਉਣ ਦੇ ਲਈ ਲੈ ਕੇ ਜਾਂਦੀ ਹੈ, ਪਰ ਉੱਥੇ ਲਿਜਾ ਕੇ ਉਹਦੇ ਮੂੰਹ ਦੇ ਵਿੱਚ ਕੱਪੜਾ ਪਾਇਆ ਅਤੇ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਉਸ ਦੇ ਉੱਪਰ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਅਤੇ ਇਹ ਵਾਰ ਉਹ ਉਸ ਸਮੇਂ ਤੱਕ ਕਰਦੀ ਰਹੀ ਜਦੋਂ ਤੱਕ ਨਿਸ਼ਚਿੰਤ ਨਹੀਂ ਹੋ ਗਈ ਕਿ ਉਸ ਦਾ ਬੱਚਾ ਮਰ ਚੁੱਕਿਆ। ਕੋਈ ਮਾਂ ਆਖਿਰਕਾਰ ਆਪਣੇ ਬੱਚੇ ਨਾਲ ਇਦਾਂ ਕਿਵੇਂ ਕਰ ਸਕਦੀ ਹੈ? ਆਪਣੇ ਢਿੱਡੋਂ ਜੰਮਿਆ ਉਹ ਪੁੱਤ ਜਿਸ ਨੂੰ ਉਹਨੇ 9 ਸਾਲ ਆਪਣੀ ਕੋਖ ਦੇ ਵਿੱਚ ਰੱਖਿਆ, ਇੱਕ ਇੱਕ ਦਿਨ ਇਹ ਸੋਚ ਕੇ ਬਤੀਤ ਕੀਤਾ ਕਿ ਮੇਰਾ ਬੱਚਾ ਮੇਰੇ ਹੱਥਾਂ ਦੇ ਵਿੱਚ ਕਦੋਂ ਹੋਵੇਗਾ, ਤੇ ਆਖਿਰ ਨੂੰ ਜਦੋਂ 6 ਤੋਂ 7 ਸਾਲ ਹੋ ਚੁੱਕੇ ਸੀ, ਪਾਲ ਵੀ ਲਿਆ ਸੀ ਬੱਚਾ ਅਤੇ ਉਸ ਤੋਂ ਬਾਅਦ ਹੁਣ ਉਹ ਪਹਿਲੀ ਕਲਾਸ ਦੇ ਵਿੱਚ ਵੀ ਹੋ ਗਿਆ ਸੀ, ਆਪਣਾ ਭਵਿੱਖ ਦੇਖ ਰਿਹਾ ਸੀ। ਸਾਰੇ ਜਾਣੇ ਉਸ ਨੂੰ ਇੰਨਾ ਪਿਆਰ ਕਰਦੇ ਸੀ ਘਰ ਦੇ ਵਿੱਚ, ਪਰ ਫਿਰ ਵੀ ਇਸ ਮਾਂ ਨੇ ਉਸ ਬੱਚੇ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ। ਇਸ ਤੋਂ ਬਾਅਦ ਇਸ ਮਾਸੂਮ ਬੱਚੇ ਦੇ ਦਾਦਾ ਜੀ ਦੇ ਵੱਲੋਂ ਹੀ ਜਾ ਕੇ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ ਜਾਂਦਾ ਹੈ। ਪਤੀ ਦੱਸਦਾ ਹੈ ਕਿ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਪਤਨੀ ਮੇਰੇ ਕੋਲ ਆਈ ਅਤੇ ਆਪ ਹੀ ਆਖਦੀ ਹੈ ਕਿ ਮੈਂ ਆਪਣੇ ਹੈਰੀ ਨੂੰ ਖਤਮ ਕਰ ਦਿੱਤਾ ਹੈ। ਜਦੋਂ ਵੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਇਹੀ ਆਖਿਆ ਜਾਂਦਾ ਹੈ ਕਿ ਮੇਰੀ ਪਤਨੀ ਦੀ ਜਾਂ ਪਤੀ ਦੀ ਜਾਂ ਫਿਰ ਪਿਓ ਦੀ, ਜਿਸ ਬੱਚੇ ਦੀ ਜਾਨ ਲਈ ਹੋਵੇ ਪਿਓ ਨੇ, ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਉਹਨਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਜਿਹੜੇ ਜ਼ਿੰਦਗੀ ਦੇ ਝਮੇਲਿਆਂ ਦੇ ਵਿੱਚ ਅਸੀਂ ਫਸੇ ਹੋਏ ਹਾਂ, ਕੱਲ੍ਹ ਨੂੰ ਸਾਡੇ ਬੱਚੇ ਉਹਦੇ ਵਿੱਚ ਨਾ ਹੋਣ। ਕਿਉਂਕਿ ਇੱਕ ਮਾਸੂਮ ਬੱਚੇ ਦੀ ਜਾਨ ਲੈਣ ਤੋਂ ਬਾਅਦ ਇੱਕ ਪਿਓ ਨੇ ਵੀ ਇਹੀ ਕਿਹਾ ਸੀ ਕਿ ਅਸੀਂ ਗਰੀਬੀ ਦੀ ਹਾਲਤ ਦੇ ਵਿੱਚ ਜੀ ਰਹੇ ਹਾਂ, ਮੈਨੂੰ ਇਸੇ ਗੱਲ ਦਾ ਡਰ ਸੀ ਕਿ ਕੱਲ੍ਹ ਨੂੰ ਮੇਰਾ ਬੱਚਾ ਵੀ ਕਿੰਜ ਦਿਹਾੜੀ ਟੱਪੇ ਕਰੇਗਾ, ਕਿਵੇਂ ਉਹ ਰੋਟੀ ਦਾ ਗੁਜ਼ਾਰਾ ਕਰੇਗਾ। ਇਸ ਦੇ ਚਲਦੇ ਹੋਏ ਹੀ ਉਸਨੇ ਆਪਣੇ ਬੱਚੇ ਨੂੰ ਖਤਮ ਕਰ ਦਿੱਤਾ। ਇੱਕ ਪੂਰੀ ਪ੍ਰੀ ਪਲੈਨਿੰਗ ਕੀਤੀ ਗਈ ਸੀ ਉਸ ਦੇ ਵੱਲੋਂ ਵੀ ਅਤੇ ਝੂਠੀ ਮਨਘੜਤ ਕਹਾਣੀ ਘੜਦੇ ਹੋਏ ਕਿਹਾ ਗਿਆ ਕਿ ਬੱਚੇ ਨੂੰ ਕੋਈ ਚੱਕ ਕੇ ਲੈ ਗਿਆ ਤੇ ਬਾਅਦ ਦੇ ਵਿੱਚ ਖੁਦ ਹੀ ਮੰਨ ਗਿਆ ਪਿਓ ਕਿ ਮੈਂ ਉਸ ਨੂੰ ਮਾਰ ਕੇ ਸੂਏ ਦੇ ਵਿੱਚ ਸੁੱਟ ਦਿੱਤਾ ਸੀ। ਤਾਂ ਖੈਰ, ਇਹੋ ਜਿਹੀਆਂ ਕਿੰਨੀਆਂ ਹੀ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਜਿੱਥੇ ਮਾਪਿਓ ਹੀ ਆਪਣੇ ਬੱਚਿਆਂ ਦੇ ਵੈਰੀ ਬਣੇ ਹੋਏ ਨੇ।
ਮਾਸੂਮ ਨਿੱਕੇ ਨਿੱਕੇ ਜਵਾਕ ਜਵਾਕੜੀਆਂ ਆਖਿਰਕਾਰ ਜੇਕਰ ਮਾਪਿਓ ਤੇ ਵੀ ਯਕੀਨ ਨਾ ਕਰਨ ਤਾਂ ਫਿਰ ਉਹ ਕਿਸ ਤੇ ਯਕੀਨ ਕਰਨ? ਇਹ ਖਬਰ ਬਠਿੰਡਾ ਤੋਂ ਸਾਹਮਣੇ ਆਈ ਸੀ। ਅਸੀਂ ਇਹੀ ਅਰਦਾਸ ਕਰ ਸਕਦੇ ਹਾਂ, ਉਮੀਦ ਕਰ ਸਕਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਤੋਂ ਅਸੀਂ ਸਿੱਖੀਏ ਕਿ ਪਰਿਵਾਰ ਨੂੰ ਪਿਆਰ ਦੀ ਲੋੜ ਹੈ, ਪਿਆਰ ਦੇ ਨਾਲ ਹੀ ਰਿਸ਼ਤੇ ਚੱਲਦੇ ਨੇ। ਮਾਪਿਓ ਆਪਣੇ ਬੱਚਿਆਂ ਦੇ ਨਾਲ ਅਤੇ ਬੱਚੇ ਆਪਣੇ ਮਾਪਿਓ ਦੇ ਨਾਲ ਸੁਰੱਖਿਅਤ ਮਹਿਸੂਸ ਕਰਨ, ਇਸ ਦੇ ਲਈ ਇਹੀ ਜ਼ਰੂਰੀ ਹੈ ਕਿ ਘਰ ਦੇ ਵਿੱਚ ਨਿੱਕੀਆਂ ਮੋਟੀਆਂ ਹੁੰਦੀਆਂ ਗੱਲਾਂ ਨੂੰ ਸਮੇਂ ਸਿਰ ਸੁਲਝਾ ਲਿਆ ਜਾਵੇ।
ਬੱਚਿਆਂ ਨੂੰ ਸਭ ਤੋਂ ਵੱਧ ਪਿਆਰ ਆਪਣੇ ਮਾਂ-ਪਿਓ ਦੇ ਨਾਲ ਹੁੰਦਾ ਹੈ। ਮਾਵਾਂ ਦੇ ਨਾਲ ਖਾਸ ਤੌਰ 'ਤੇ ਜ਼ਿਆਦਾ ਲਗਾਵ ਹੁੰਦਾ ਹੈ। ਕਿਹਾ ਇਹ ਜਾਂਦਾ ਹੈ ਕਿ ਪਿਤਾ ਦੇ ਨਾਲੋਂ 9 ਮਹੀਨੇ ਜ਼ਿਆਦਾ ਉਹ ਮਾਂ ਦੇ ਪੇਟ ਦੇ ਅੰਦਰ ਪਲ ਰਹੇ ਹੁੰਦੇ ਨੇ, ਜਿਸ ਦੇ ਸਦਕਾ ਉਹ ਮਾਂ ਨੂੰ ਆਪਣਾ ਹੀ ਹਿੱਸਾ ਸਮਝਦੇ ਨੇ ਅਤੇ ਮਾਂ ਵੀ ਆਪਣੇ ਬੱਚਿਆਂ ਨੂੰ ਆਪਣੇ ਤੋਂ ਵੱਖ ਨਹੀਂ ਸਮਝਦੀ। ਪਰ ਇੱਥੇ ਇਹੋ ਜਿਹੀਆਂ ਕੁਝ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਅਸੀਂ ਇਸ ਗੱਲ 'ਤੇ ਕਿਵੇਂ ਯਕੀਨ ਕਰ ਲਈਏ ਕਿ ਕੋਈ ਆਪਣੇ ਹੀ ਹਿੱਸੇ 'ਤੇ, ਆਪਣੇ ਹੀ ਸਰੀਰ ਦੇ ਟੁਕੜੇ 'ਤੇ ਜਾਂ ਫਿਰ ਆਪਣੇ ਦਿਲ ਦੇ ਟੁਕੜੇ ਦੇ ਉੱਪਰ ਐਡਾ ਵੱਡਾ ਕਹਿਰ ਕਮਾ ਸਕਦਾ। ਲਗਾਤਾਰ ਇਹੋ ਜਿਹੀਆਂ ਕਈ ਖਬਰਾਂ ਸਾਹਮਣੇ ਆਈਆਂ ਜਿਨ੍ਹਾਂ 'ਤੇ ਯਕੀਨ ਕਰਨਾ ਮੁਸ਼ਕਿਲ ਸੀ। ਉਹਨਾਂ ਦੇ ਵਿੱਚੋਂ ਇੱਕ ਖਬਰ ਬਠਿੰਡਾ ਤੋਂ ਵੀ ਆਈ ਸੀ, ਜਿੱਥੇ ਆਪਣੇ 6 ਸਾਲ ਦੇ ਬੱਚੇ ਨੂੰ ਮਾਂ ਦੇ ਵੱਲੋਂ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਇਹ ਰੂਹ ਕੰਬਾਊ ਵਾਰਦਾਤ ਦੇ ਬਾਰੇ ਜਿਹਨੇ ਵੀ ਸੁਣਿਆ, ਉਸ ਨੂੰ ਯਕੀਨ ਨਹੀਂ ਹੋਇਆ ਕਿ ਇੱਕ ਔਰਤ, ਇੱਕ ਮਾਂ, ਜਿਹਨੇ ਕਿ ਆਪਣੇ ਬੱਚੇ ਨੂੰ ਜਨਮ ਦਿੱਤਾ ਹੋਵੇ, ਹੱਥਾਂ ਦੇ ਨਾਲ ਪਾਲਿਆ ਹੋਵੇ, 6 ਸਾਲ ਦਾ ਇਸ ਬੱਚੇ ਨੂੰ ਕੀਤਾ ਅਤੇ ਅੰਤ ਨੂੰ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਸਮੇਂ ਤੱਕ ਉਹ ਇਸ ਨੂੰ ਮਾਰਦੀ ਰਹੀ ਜਦੋਂ ਤੱਕ ਕਿ ਉਸ ਦੀ ਜਾਨ ਨਾ ਨਿਕਲ ਗਈ। ਮਾਂ ਨੇ ਇਹ ਵਿਸ਼ਵਾਸ ਪੱਕਾ ਕਰਨ ਦੇ ਲਈ ਇੱਕ ਵਾਰੀ ਫਿਰ ਤੋਂ ਉਸ ਨੂੰ ਮਾਰਿਆ ਸੀ ਤਾਂ ਕਿ ਦੇਖਿਆ ਜਾ ਸਕੇ ਕਿ ਬੱਚਾ ਕਿਤੇ ਜਿਉਂਦਾ ਤਾਂ ਨਹੀਂ। ਇਹ ਸਾਰੀ ਘਟਨਾ ਜਦੋਂ ਘਟੀ ਅਤੇ ਪੁਲਿਸ ਨੇ ਆ ਕੇ ਤਫਤੀਸ਼ ਕੀਤੀ ਤਾਂ ਉਹਨਾਂ ਨੂੰ ਵੀ ਇਸ ਗੱਲ 'ਤੇ ਯਕੀਨ ਨਹੀਂ ਹੋਇਆ ਸੀ। ਜਾਂਚ ਪੜਤਾਲ ਕੀਤੀ ਜਾਣੀ ਸੀ। ਪਰਿਵਾਰਕ ਮੈਂਬਰ ਜੋ ਕੁਝ ਕਹਿ ਰਹੇ ਸੀ ਅਤੇ ਖੁਦ ਇਸ ਮਾਂ ਨੇ ਜਦੋਂ ਆਪਣੇ ਘਰ ਵਾਲੇ ਨੂੰ ਜਾ ਕੇ ਦੱਸਿਆ ਸੀ ਕਿ ਮੈਂ ਆਪਣੇ ਪੁੱਤ ਹੈਰੀ ਨੂੰ ਮਾਰ ਦਿੱਤਾ, ਤਾਂ ਉਹ ਵੀ ਸੁਣ ਕੇ ਸੁੰਨ ਹੋ ਗਏ। ਸਾਰਾ ਪਰਿਵਾਰ ਘਰ ਦੇ ਵਿੱਚ ਮੌਜੂਦ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਦੇ ਨਾਲ ਹਰਕਿਰਤ ਨਾਮ ਦੇ ਇਸ ਬੱਚੇ ਨੂੰ, ਜੋ ਕਿ ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਸੀ, ਨਹਾਉਣ ਦੇ ਲਈ ਮਾਂ ਲੈ ਕੇ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹ ਬੱਚਾ ਜਿਉਂਦਾ ਕਦੇ ਵੀ ਕਿਸੇ ਨੂੰ ਦਿਖਾਈ ਹੀ ਨਹੀਂ ਦਿੱਤਾ। ਮੂੰਹ ਦੇ ਵਿੱਚ ਕੱਪੜਾ ਪਾ ਕੇ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਬੁਰੀ ਤਰ੍ਹਾਂ ਦੇ ਨਾਲ ਮਾਰਿਆ ਗਿਆ ਸੀ। ਪਤੀ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਵੀ ਘਰ ਦੇ ਵਿੱਚ ਮੌਜੂਦ ਸੀ ਅਤੇ ਬਾਕੀ ਜੀਅ ਵੀ ਘਰ ਦੇ ਵਿੱਚ ਹੀ ਸਨ, ਪਰ ਪਤਾ ਨਹੀਂ ਕਿਹੜੇ ਵੇਲੇ ਪਤਨੀ ਦੇ ਵੱਲੋਂ ਕੰਮ ਕਰਦੇ ਕਰਦੇ ਅਜਿਹਾ ਕੀ ਹੋਇਆ ਕਿ ਉਹ ਆਪਣੇ ਪੁੱਤ ਨੂੰ ਨਹਾਉਣ ਦਾ ਕਹਿ ਕੇ ਲੈ ਕੇ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਸ ਮਾੜੀ ਘਟਨਾ ਨੂੰ ਅੰਜਾਮ ਦਿੰਦੀ ਹੈ। ਕੀ ਇਸ ਨੂੰ ਇਹ ਮੰਨਿਆ ਜਾ ਸਕਦਾ ਹੈ ਕਿ ਉਹਨਾਂ ਦੀ ਮਾਨਸਿਕ ਹਾਲਤ ਠੀਕ ਨਹੀਂ ਸੀ?
ਕਈ ਵਾਰ ਇਹ ਰਿਸਰਚ ਕੀਤੀ ਜਾਂਦੀ ਹੈ ਕਿ ਔਰਤਾਂ ਜੋ ਕਿ ਪ੍ਰੈਗਨੈਂਸੀ ਤੋਂ ਬਾਅਦ ਜਿਨ੍ਹਾਂ ਦਾ ਦਿਮਾਗੀ ਸੰਤੁਲਨ ਕਾਫੀ ਹੱਦ ਤੱਕ ਸਥਿਰ ਨਹੀਂ ਰਹਿ ਪਾਉਂਦਾ ਅਤੇ ਇਹੀ ਕਾਰਨ ਬਣਦਾ ਹੈ ਕਿ ਉਹ ਜ਼ਿਆਦਾ ਚਿੜਚਿੜੀਆਂ ਹੋ ਜਾਂਦੀਆਂ ਨੇ। ਹਰ ਇੱਕ ਗੱਲ 'ਤੇ ਗੁੱਸਾ ਕਰਨਾ, ਛੋਟੀ ਮੋਟੀ ਗੱਲ ਨੂੰ ਵਧਾ ਕੇ ਦੇਖਣਾ, ਇਹ ਸਾਰੇ ਲੱਛਣ ਉਹਨਾਂ ਦੇ ਵਿੱਚ ਹੁੰਦੇ ਨੇ। ਪਰ ਕੀ ਇਸ ਨੂੰ ਸਿਰਫ ਇੱਥੇ ਤੱਕ ਹੀ ਸੀਮਿਤ ਕੀਤਾ ਜਾਵੇ ਜਾਂ ਫਿਰ ਦੂਸਰੇ ਪਾਸੇ ਇਹ ਦੇਖਿਆ ਜਾਵੇ ਕਿ ਇੱਕ ਮਾਂ ਜੋ ਕਿ ਆਪਣੇ ਬੱਚਿਆਂ ਨੂੰ ਤੱਤੀ ਵਾਹ ਤੱਕ ਨਹੀਂ ਲੱਗਣ ਦਿੰਦੀ, ਉਹੀ ਮਾਂ ਆਪਣੇ ਬੱਚੇ ਨੂੰ ਬੇਰਹਿਮੀ ਦੇ ਨਾਲ ਮਾਰ ਰਹੀ ਸੀ। ਇਸ ਦਾ ਯਕੀਨਨ ਹੀ ਦਿਮਾਗੀ ਸੰਤੁਲਨ ਠੀਕ ਨਹੀਂ ਹੋਣਾ। ਆਪਣੇ ਹੱਥਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਦੇ ਨਾਲ ਕਿਸੇ ਦਾ ਖੂਨ ਲੱਗਿਆ ਦੇਖ ਸਕਦਾ, ਉਹ ਵੀ ਆਪਣੇ ਹੀ ਬੱਚੇ ਦਾ। ਤਾਂ ਇਹੋ ਜਿਹੀਆਂ ਕਈ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਅਤੇ ਬੀਤੇ ਦਿਨ ਵੀ ਅਸੀਂ ਉਹ ਖਬਰ ਸਾਂਝੀ ਕੀਤੀ ਸੀ ਜਦੋਂ ਮਾਨਸਾ ਦੇ ਵਿੱਚ ਇੱਕ ਔਰਤ ਨੇ ਆਪਣੇ ਹੀ ਬੱਚੇ ਨੂੰ ਮਾਰ ਦਿੱਤਾ ਸੀ। ਉਸਨੇ ਆਪਣੇ ਮਾਂ-ਪਿਓ ਤੱਕ ਨੂੰ ਨਹੀਂ ਦੱਸਿਆ ਸੀ ਕਿ ਇਹ ਜਵਾਕ ਮੇਰਾ ਹੀ ਹੈ। ਉਸਨੇ ਇਹ ਕਿਹਾ ਸੀ ਕਿ ਇਹ ਕਿਸੇ ਹੋਰ ਦਾ ਜਵਾਕ ਹੈ, ਇਸ ਨੂੰ ਪਾਲਣ ਪੋਸ਼ਣ ਵਾਲਾ ਕੋਈ ਹੈ ਨਹੀਂ ਹੈ ਅਤੇ ਮੈਂ ਇਹਨਾਂ ਦੀ ਦੇਖ ਰੇਖ ਕਰ ਰਹੀ ਹਾਂ, ਕਿਉਂਕਿ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਵੱਲੋਂ ਸੁਪਨੇ ਦੇ ਵਿੱਚ ਆ ਕੇ ਕਿਹਾ ਜਾਂਦਾ ਹੈ ਕਿ ਤੇਰਾ ਕੰਮ ਇਹੀ ਹੈ ਕਿ ਤੂੰ ਲੋਕਾਂ ਦੀ ਸੇਵਾ ਕਰੇ। ਇਸ ਤਰ੍ਹਾਂ ਦਾ ਝੂਠ ਜਦੋਂ ਕੋਈ ਵੀ ਧੀ ਪੁੱਤ ਆਪਣੇ ਮਾਂ-ਪਿਓ ਨੂੰ ਬੋਲੇਗਾ ਤਾਂ ਉਹਨਾਂ ਨੂੰ ਯਕੀਨਨ ਆਪਣੇ ਉਸ ਬੱਚੇ 'ਤੇ ਯਕੀਨ ਹੋ ਹੀ ਜਾਣਾ। ਗਰੀਬ ਮਾਂ-ਪਿਓ ਆਪਣੀ ਇਸ ਧੀ 'ਤੇ ਯਕੀਨ ਕਰਦੇ ਰਹੇ, ਪਰ ਇਹ ਨਹੀਂ ਪਤਾ ਸੀ ਕਿ ਇਹ ਕਿੱਡੀ ਵੱਡੀ ਚਾਲ ਚੱਲ ਰਹੀ ਹੈ। ਕਰੀਬ 10-11 ਸਾਲ ਇਹ ਆਪਣੇ ਮਾਂ-ਪਿਓ ਤੋਂ ਪੈਸੇ ਖਾਂਦੀ ਰਹੀ। ਉਹ ਪੈਸੇ ਕਿੱਥੇ ਗਏ, ਕਿੱਥੇ ਇਹਨੇ ਉਜਾੜੇ। ਹਾਲਾਂਕਿ ਹੁਣ ਇਹ ਆਪਣੇ ਪਤੀ ਦਾ ਨਾਮ ਵੀ ਲਗਾਉਂਦੀ ਹੈ, ਪਰ ਸਭ ਤੋਂ ਵੱਡੀ ਗਲਤੀ ਇਸੇ ਔਰਤ ਦੀ ਸੀ, ਮਾਨਸਾ ਵਾਲੀ ਜਨਾਨੀ ਦੀ, ਜਿਹਨੇ ਕਿ ਆਪਣੇ ਬੱਚੇ ਦੀ ਜਾਨ ਲਈ। ਬਾਅਦ ਦੇ ਵਿੱਚ ਖਬਰਾਂ 'ਚ ਇਹ ਵੀ ਸਾਹਮਣੇ ਆਇਆ ਸੀ ਕਿ ਇਹ ਦੁਬਈ ਜਾਣਾ ਚਾਹੁੰਦੀ ਸੀ, ਜਿਸ ਦੇ ਚਲਦੇ ਹੋਏ ਇਹਨੇ ਆਪਣੇ ਬੱਚੇ ਨੂੰ ਮਾਰ ਦਿੱਤਾ, ਕਿਉਂਕਿ ਇਸ ਦਾ ਘਰ ਵਾਲਾ ਜੇਲ੍ਹ ਦੇ ਵਿੱਚ ਸੀ ਅਤੇ ਇਹ ਜਵਾਕ ਇਸ ਨੂੰ ਰਾਹ ਦਾ ਰੋੜਾ ਲੱਗ ਰਿਹਾ ਸੀ, ਜਿਸ ਦੇ ਚਲਦੇ ਹੋਏ ਇਸ ਨੂੰ ਮਾਰਨ ਤੋਂ ਬਾਅਦ ਉਹ ਆਪ ਵਿਦੇਸ਼ ਜਾਣਾ ਚਾਹੁੰਦੀ ਸੀ। ਮਾਨਸਾ ਬੱਸ ਸਟੈਂਡ ਦੀ ਉਹ ਖਬਰ ਬੀਤੇ ਦਿਨ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ। ਰਾਮਪੁਰਾ ਫੂਲ ਬੱਜੋਆਣਾ ਪਿੰਡ ਦੀ ਰਹਿਣ ਵਾਲੀ ਇਹ ਔਰਤ, ਜਿਸ ਦਾ ਨਾਮ ਵੀਰਪਾਲ ਕੌਰ ਸੀ, ਇਸ ਦੇ ਮਾਤਾ ਪਿਤਾ ਦੇ ਵੱਲੋਂ ਹੀ ਸਭ ਕੁਝ ਕਿਸ ਤਰ੍ਹਾਂ ਦੱਸਿਆ ਗਿਆ ਸੀ, ਅਸੀਂ ਉਹ ਸਾਰਾ ਇੰਸੀਡੈਂਟ ਸਾਂਝਾ ਕੀਤਾ ਸੀ। ਸੁਣ ਕੇ ਕਿਸੇ ਦੇ ਵੀ ਰੌਂਗਟੇ ਖੜ੍ਹੇ ਹੋ ਜਾਣ ਕਿ ਇੱਕ ਬਿਮਾਰ ਬੱਚੇ ਨੂੰ, ਜੋ ਕਿ ਬੁਖਾਰ ਦੇ ਨਾਲ ਤੜਪ ਰਿਹਾ ਸੀ, ਭੁੱਖਾ ਸੀ, ਉਸ ਨੂੰ ਮਾਂ ਨੇ ਇੱਕ ਪੇਨ ਕਿਲਰ ਦੇ ਕੇ ਉਸ ਤੋਂ ਬਾਅਦ ਮਿੱਟੀ ਦੇ ਵਿੱਚ ਦੱਬ ਦਿੱਤਾ। ਮਾਂ ਹਵਾਲਾ ਤਾਂ ਇਹ ਦੇ ਰਹੀ ਹੈ ਕਿ ਸਾਡੇ ਘਰ ਖਾਣ ਦੇ ਲਈ ਰੋਟੀ ਤੱਕ ਨਹੀਂ ਸੀ ਅਤੇ ਮੈਂ ਸੋਚਿਆ ਕਿ ਬੱਚਾ ਵੈਸੇ ਵੀ ਮਰ ਜਾਏਗਾ, ਕਿਉਂ ਨਾ ਇਹਨੂੰ ਇੱਕੋ ਵਾਰ ਹੀ ਖਤਮ ਕਰ ਦਿੱਤਾ ਜਾਵੇ। ਜਦੋਂ ਕਿ ਕੁਝ ਹੀ ਮਿੰਟਾਂ ਬਾਅਦ ਉਸਨੂੰ ਅਹਿਸਾਸ ਹੋਇਆ, ਉਸਨੇ ਉਸਨੂੰ ਮਿੱਟੀ ਦੇ ਵਿੱਚੋਂ ਕੱਢਿਆ, ਕੱਪੜੇ ਬਦਲੇ ਅਤੇ ਚੱਕ ਕੇ ਬੱਸ ਸਟੈਂਡ ਦੇ ਕੋਲ ਰੱਖ ਕੇ ਆ ਗਈ ਸੀ। ਇਹ ਸਾਰੀਆਂ ਗੱਲਾਂ 'ਤੇ ਯਕੀਨ ਕਰਨਾ ਬਹੁਤ ਔਖਾ ਹੈ। ਸੁਣ ਕੇ ਹੈਰਾਨੀ ਹੁੰਦੀ ਹੈ ਕਿ ਕੋਈ ਮਾਂ ਇੰਜ ਵੀ ਕਰ ਸਕਦੀ ਹੈ। ਤੇ ਇਹੋ ਜਿਹੀ ਹੁਣ ਇੱਕ ਇਹ ਹੋਰ ਖਬਰ, ਜਿਹੜੀ ਮਾਂ ਨੇ ਆਪਣੇ ਹੱਥਾਂ ਦੇ ਵਿੱਚ ਬੱਚੇ ਨੂੰ ਰੱਖ ਕੇ ਤੇਜ਼ਧਾਰ ਚੀਜ਼ ਦੇ ਨਾਲ ਬਾਰ-ਬਾਰ ਉਹਨੂੰ ਗੋਦਿਆ, ਇੱਕ ਤੋਂ ਬਾਅਦ ਇੱਕ ਹਮਲਾ ਕੀਤਾ ਅਤੇ ਆਪਣੇ ਹੱਥਾਂ ਨੂੰ ਆਪਣੇ ਹੀ ਜਵਾਕ ਦੇ ਖੂਨ ਦੇ ਨਾਲ ਰੰਗ ਲਿਆ।